ਇਸ ਟਾਈਮ ਦੀ ਵੱਡੀ ਖਬਰ, ਗੈਂਗਸਟਰਾਂ ਦੇ ਨਾਂ ਤੇ ਪੰਜ ਲੱਖ ਦੀ ਫਿ*ਰੌ/ਤੀ ਮੰਗਣ ਵਾਲਾ ਪੁਲਿਸ ਨੇ ਕੀਤਾ ਗ੍ਰਿਫਤਾਰ। ਪਿੰਡ ਲੱਕੜਵਾਲਾ ਵਿਖੇ ਸਰਕਾਰੀ ਟੀਚਰ ਤੋਂ ਪਿੰਡ ਦਾ ਨਿਕਲਿਆ ਫਿ*ਰੌ/ਤੀ ਮੰਗਣ ਵਾਲਾ ਪੁਲਿਸ ਨੇ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ। ਪਿੰਡ ਲੱਕੜਵਾਲਾ ਵਿਖੇ ਅਧਿਆਪਕ ਵਜੋਂ ਸੇਵਾ ਨਿਭਾ ਰਹੇ ਪਰਮਿੰਦਰ ਸਿੰਘ ਤੋਂ ਪੰਜ ਲੱਖ ਦੀ ਫਿ*ਰੌ/ਤੀ ਮੰਗਣ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮਲੋਟ ਦੇ ਡੀਐਸਪੀ ਇਕਬਾਲ ਸਿੰਘ ਸੰਧੂ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਲੱਕੜਵਾਲਾ ਦੇ ਸਕੂਲ ਵਿਖੇ ਪਰਮਿੰਦਰ ਸਿੰਘ ਨਾਮ ਦਾ ਵਿਅਕਤੀ ਅਧਿਆਪਕ ਵਜੋਂ ਕੰਮ ਕਰ ਰਿਹਾ ਸੀ। ਉਸ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਇੱਕ ਮੈਸੇਜ ਕਰਕੇ ਪੰਜ ਲੱਖ ਰੁਪਏ ਦੀ ਫਿ*ਰੌ/ਤੀ ਮੰਗੀ ਜਾ ਰਹੀ ਸੀ। ਲਿਖਤੀ ਮੈਸੇਜ ਵਿੱਚ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਤੋਂ ਇਲਾਵਾ ਹੋਰ ਗੈਂਗਸਟਰਾਂ ਦੇ ਨਾਮ ਵੀ ਲਿਖੇ ਸਨ ਅਤੇ ਜੋ ਫੋਨ ਕੀਤੇ ਜਾ ਰਹੇ ਸਨ, ਉਸ ਵਿੱਚ ਗੋਲਡੀ ਬਰਾੜ ਦਾ ਜ਼ਿਕਰ ਕਰਦਿਆਂ ਪਰਮਿੰਦਰ ਸਿੰਘ ਨੂੰ ਪੰਜ ਲੱਖ ਰੁਪਏ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਡੀਐਸਪੀ ਸੰਧੂ ਨੇ ਕਿਹਾ ਕਿ ਫੜਿਆ ਹੋਇਆ ਵਿਅਕਤੀ ਇਸੇ ਪਿੰਡ ਲੱਕੜਵਾਲਾ ਦਾ ਰਹਿਣ ਵਾਲਾ ਹੈ ਤੇ ਉਸ ਦਾ ਨਾਮ ਜਸਪ੍ਰੀਤ ਸਿੰਘ ਹੈ।
ਹਾਂ ਸਰ, ਇੱਕ ਲੱਖੇ ਮੰਡੀ ਦਾ ਜਿਹੜਾ ਫਿ*ਰੌ/ਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋਂ, ਕੀ ਮਾਮਲਾ ਕੀ ਸੀਗਾ ਤੇ ਕੀ ਕਾਰਵਾਈ ਕੀਤੀ?
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ ਦੋ ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕਿੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ ਪੰਜ ਲੱਖ ਰੁਪਏ ਦੀ ਫਿ*ਰੌ/ਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸ- ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ। ਉਸ ਸੰਬੰਧ 'ਚ ਜਿਹੜਾ ਕੱਲ੍ਹ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀਗੀ, ਅਸੀਂ ਉਹ 'ਤੇ ਜੋ ਹੈਗਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਅ, ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿਹਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ। ਜੋ ਇਹ ਜਸਪ੍ਰੀਤ ਸਿੰਘ ਹੈ, ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਹੈ। ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ। ਇਹ ਪਹਿਲਾਂ ਇਸੇ ਸਕੂਲ 'ਚ ਇਸ ਦਾ ਸਟੂਡੈਂਟ ਰਹਿ ਚੁੱਕਾ ਹੈ।
ਹੂੰ। ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸੰਬੰਧ ਜੀ, ਕੋਈ ਲੱਗ ਰਿਹਾ ਕੋਈ?
ਅਸੀਂ ਜਿਹੜਾ ਅੱਜ ਇਹਦੇ ਸੰਬੰਧੀ ਪੁਲਿਸ ਰਿਮਾਂਡ ਲੈ ਕੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਅ, ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ।
ਪਹਿਲਾਂ ਵੀ ਕੋਈ ਮਾਮਲੇ ਮੂਮਲੇ ਦਰਜ ਜੀ ਇਸ ਬੰਦੇ ਤੇ ਕੋਈ ਹੈ ਜੀ ਕੋਈ?
ਨਹੀਂ ਹੈ ਤੇ ਸਾਡੇ ਕੋਲੇ ਫਿਲਹਾਲ ਕੋਈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ।
ਇਸ ਟਾਈਮ ਦੀ ਵੱਡੀ ਖਬਰ, ਗੈਂਗਸਟਰਾਂ ਦੇ ਨਾਂ ਤੇ ਪੰਜ ਲੱਖ ਦੀ ਫਿ*ਰੌ/ਤੀ ਮੰਗਣ ਵਾਲਾ ਪੁਲਿਸ ਨੇ ਕੀਤਾ ਗ੍ਰਿਫਤਾਰ। ਪਿੰਡ ਲੱਕੜਵਾਲਾ ਵਿਖੇ ਸਰਕਾਰੀ ਟੀਚਰ ਤੋਂ ਪਿੰਡ ਦਾ ਨਿਕਲਿਆ ਫਿ*ਰੌ/ਤੀ ਮੰਗਣ ਵਾਲਾ ਪੁਲਿਸ ਨੇ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ। ਪਿੰਡ ਲੱਕੜਵਾਲਾ ਵਿਖੇ ਅਧਿਆਪਕ ਵਜੋਂ ਸੇਵਾ ਨਿਭਾ ਰਹੇ ਪਰਮਿੰਦਰ ਸਿੰਘ ਤੋਂ ਪੰਜ ਲੱਖ ਦੀ ਫਿ*ਰੌ/ਤੀ ਮੰਗਣ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮਲੋਟ ਦੇ ਡੀਐਸਪੀ ਇਕਬਾਲ ਸਿੰਘ ਸੰਧੂ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਲੱਕੜਵਾਲਾ ਦੇ ਸਕੂਲ ਵਿਖੇ ਪਰਮਿੰਦਰ ਸਿੰਘ ਨਾਮ ਦਾ ਵਿਅਕਤੀ ਅਧਿਆਪਕ ਵਜੋਂ ਕੰਮ ਕਰ ਰਿਹਾ ਸੀ। ਉਸ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਇੱਕ ਮੈਸੇਜ ਕਰਕੇ ਪੰਜ ਲੱਖ ਰੁਪਏ ਦੀ ਫਿ*ਰੌ/ਤੀ ਮੰਗੀ ਜਾ ਰਹੀ ਸੀ। ਲਿਖਤੀ ਮੈਸੇਜ ਵਿੱਚ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਤੋਂ ਇਲਾਵਾ ਹੋਰ ਗੈਂਗਸਟਰਾਂ ਦੇ ਨਾਮ ਵੀ ਲਿਖੇ ਸਨ ਅਤੇ ਜੋ ਫੋਨ ਕੀਤੇ ਜਾ ਰਹੇ ਸਨ, ਉਸ ਵਿੱਚ ਗੋਲਡੀ ਬਰਾੜ ਦਾ ਜ਼ਿਕਰ ਕਰਦਿਆਂ ਪਰਮਿੰਦਰ ਸਿੰਘ ਨੂੰ ਪੰਜ ਲੱਖ ਰੁਪਏ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਡੀਐਸਪੀ ਸੰਧੂ ਨੇ ਕਿਹਾ ਕਿ ਫੜਿਆ ਹੋਇਆ ਵਿਅਕਤੀ ਇਸੇ ਪਿੰਡ ਲੱਕੜਵਾਲਾ ਦਾ ਰਹਿਣ ਵਾਲਾ ਹੈ ਤੇ ਉਸ ਦਾ ਨਾਮ ਜਸਪ੍ਰੀਤ ਸਿੰਘ ਹੈ।
ਹਾਂ ਸਰ, ਇੱਕ ਲੱਖੇ ਮੰਡੀ ਦਾ ਜਿਹੜਾ ਫਿ*ਰੌ/ਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋਂ, ਕੀ ਮਾਮਲਾ ਕੀ ਸੀਗਾ ਤੇ ਕੀ ਕਾਰਵਾਈ ਕੀਤੀ?
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ ਦੋ ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕਿੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ ਪੰਜ ਲੱਖ ਰੁਪਏ ਦੀ ਫਿ*ਰੌ/ਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ। ਉਸ ਸੰਬੰਧ 'ਚ ਜਿਹੜਾ ਕੱਲ੍ਹ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀਗੀ, ਅਸੀਂ ਉਹ 'ਤੇ ਜੋ ਹੈਗਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿਹਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ। ਜੋ ਇਹ ਜਸਪ੍ਰੀਤ ਸਿੰਘ ਹੈ, ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਹੈ, ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ। ਇਹ ਪਹਿਲਾਂ ਇਸੇ ਸਕੂਲ 'ਚ ਇਸ ਦਾ ਸਟੂਡੈਂਟ ਰਹਿ ਚੁੱਕਾ ਹੈ।
ਹੂੰ। ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸੰਬੰਧ ਜੀ, ਕੋਈ ਲੱਗ ਰਿਹਾ ਕੋਈ?
ਅਸੀਂ ਜਿਹੜਾ ਅੱਜ ਇਹਦੇ ਸੰਬੰਧੀ ਪੁਲਿਸ ਰਿਮਾਂਡ ਲੈ ਕੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ।
ਪਹਿਲਾਂ ਵੀ ਕੋਈ ਮਾਮਲੇ ਮੂਮਲੇ ਦਰਜ ਜੀ ਇਸ ਬੰਦੇ ਤੇ ਕੋਈ ਹੈ ਜੀ ਕੋਈ?
ਨਹੀਂ, ਤੇ ਸਾਡੇ ਕੋਲੇ ਫਿਲਹਾਲ ਕੋਈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ।